ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਪੰਡੋਰੀ ਵੜੈਚ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤਹਿਸੀਲ ਵੀ ਅੰਮ੍ਰਿਤਸਰ ਹੀ ਆ ਜਿਹੜਾ, ਓਨਾ ਕੁ ਇੱਥੋਂ ਅੰਮ੍ਰਿਤਸਰ, ਓਨਾ ਕੁ ਮਜੀਠਾ ਹੈ। ਤੇ ਬਾਈਪਾਸ ਵੀ ਇੱਥੋਂ ਲਾਗੇ ਹੀ ਆ ਜਿਹੜਾ ਅੰਮ੍ਰਿਤਸਰ ਵਾਲਾ ਬਾਈਪਾਸ। ਤੇ ਦੁੱਧ ਦਾ ਕੰਮ ਹੈ ਵੀਰ ਜੀ ਹੁਣਾਂ ਦਾ, ਡੇਅਰੀ ਦਾ ਕੰਮ ਆ। ਤੇ ਅੱਜ ਤੁਹਾਨੂੰ ਆ ਤਿੰਨ ਗਾਵਾਂ ਤੇ ਇੱਕ ਤੁਹਾਨੂੰ ਆ ਮੱਝ ਵੀ ਤੁਹਾਨੂੰ ਦਿਖਾਉਣੀ ਆ। ਚੰਗੇ ਭਾਰੇ ਪੱਲੇ ਦੀ, ਚੰਗੇ ਕੱਦ ਕਾਠ ਦੀ ਜਿਹੜੀ ਮੱਝ ਆ, ਇੱਕ ਇਹ ਵੀ ਤੁਹਾਨੂੰ ਵਿਖਾਵਾਂਗੇ। ਤੇ ਕੁਛ ਪਸ਼ੂ ਇੱਧਰ ਵੀ ਜਿਹੜੇ ਬੱਝੇ ਆ, ਚੰਗੇ ਰਿਕਾਰਡ ਵਾਲੇ ਪਸ਼ੂ ਆ ਜਿਹੜੇ ਸਾਰੇ ਵੀਰ ਜੀ ਹੁਣਾਂ ਕੋਲ। ਉਹ ਅੰਦਰ ਤੱਕ ਸਭ ਦੂਰ ਤੱਕ ਜ਼ਿਆਦੇ ਪਸ਼ੂ ਨੀਲੀ ਦੀਆਂ ਹੀ ਆ ਵੀਰ ਜੀ ਹੁਣਾਂ ਦੇ ਕੋਲ ਜ਼ਿਆਦੀਆਂ। ਉਹ ਦੇਖ ਸਕਦੇ ਐਂਡ ਤੱਕ ਸਾਰੇ ਪਸ਼ੂ ਜਿਹੜੇ ਬੱਝੇ ਆ। ਇੱਧਰ ਵੀ ਮੱਝ ਜਿਹੜੀ ਬੱਝੀ ਨੀਲੀ ਦੀ ਬੱਝੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ।
ਵੀਰ ਜੀ, ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਜਰ ਸਿੰਘ।
ਤੇ ਪਿੰਡ?
ਪਿੰਡ ਪੰਡੋਰੀ ਵੜੈਚ, ਜ਼ਿਲ੍ਹਾ ਤੇ ਤਹਿਸੀਲ ਅੰਮ੍ਰਿਤਸਰ।
ਤੇ ਅੰਮ੍ਰਿਤਸਰ ਵਾਲਾ ਬਾਈਪਾਸ ਕਿੰਨਾ ਕੁ ਜੇ ਇੱਥੋਂ ਆਪਾਂ?
ਇੱਥੋਂ ਹੋਣਾ 2 ਕਿਲੋਮੀਟਰ।
ਤੇ ਮਜੀਠਾ ਵੀ ਲਾਗੇ ਹੀ ਆ ਇੱਥੋਂ?
ਮਜੀਠਾ ਇੱਥੋਂ 7 ਕਿਲੋਮੀਟਰ।
ਠੀਕ ਆ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਉਹ ਚਲਾ।
ਅੱਛਾ, ਚਲੋ ਦੂਸਰਾ ਲਿਖਣਾ ਵਿੱਚ ਜਿਹੜਾ।
ਸਕਰੀਨ ਤੇ ਚਲਾ।
ਠੀਕ ਆ। ਤੇ ਡੇਅਰੀ ਦਾ ਕੰਮ ਫਿਰ ਆਪਣਾ?
ਡੇਅਰੀ ਦਾ ਆਪਣਾ ਦੁੱਧ ਦਾ ਕੰਮ ਆ।
ਅੱਛਾ।
ਹਾਂਜੀ।
ਤੇ ਪਸ਼ੂ ਚੰਗੇ ਹੀ ਰੱਖੇ ਫਿਰ ਸਰ?
ਪਸ਼ੂ ਸਾਰੇ ਚੰਗੇ ਜੇ।
ਅੱਛਾ।
ਪਿਓਰ ਨੀਲੀ ਦੀਆਂ ਤੁਹਾਨੂੰ ਵਿਖਾਉਂਦੇ ਮਈਆਂ।
ਅੱਛਾ।
ਪਿਓਰ ਨੀਲੀ ਦੀਆਂ।
ਤੇ ਅੱਜ ਹੁਣ ਤਿੰਨ ਗਾਵਾਂ ਵੇਚਣੀਆਂ ਤੇ ਇੱਕ ਮੱਝ।
ਗਾਵਾਂ, ਇੱਕ ਮੱਝ ਜੀ।
ਚਲੋ ਮੱਝ ਵਿਖਾ ਦਈਏ ਪਹਿਲਾਂ ਨਾ।
ਚਲੋ।
ਆਹ ਜਿਹੜੀ ਮੱਝ ਆ, ਤੇ ਮੱਝ ਦੇ ਹਾਥੀ ਆ ਕਿ ਨਿਰਾ ਏ?
ਮੱਝ ਬੜੀ ਤਗੜੀ ਮੱਝ, ਵੱਡੀ, ਪਿਓਰ ਮੱਝ।
ਬਾਕੀ ਉਸ ਤਰ੍ਹਾਂ ਜਿਹੜੀਆਂ ਵਾ ਅੰਦਰ ਮੱਝਾਂ ਸਾਰੀਆਂ ਨੀਲੀ ਦੀਆਂ ਹੀ ਬੱਝੀਆਂ।
ਸਾਰੀਆਂ ਨੀਲੀ ਦੀਆਂ ਜੀ।
ਤੇ ਹੁਣ ਇੱਕ ਆ ਵੀ ਮੱਝ ਨੀਲੀ ਦੀ ਬੜੀ ਖੂਬਸੂਰਤ ਆ।
ਇਹ ਤੇ ਬਹੁਤ ਦੁੱਧ ਵਾਲੀ ਮਹੀਂ ਆ ਨਾ।
ਅੱਛਾ।
ਜ਼ਿਆਦਾ ਦੁੱਧ ਵਾਲੀ ਜੀ ਇਹ।
ਕਿੰਨਾ ਇਹਦੇ ਕੋਲ ਦੁੱਧ?
ਐ ਵੇਲੇ ਉਹ 21 ਤੋਂ 22 ਕਿਲੋ ਤਿਆਰ।
ਅੱਛਾ, 21-22 ਲੀਟਰ ਤਿਆਰ ਆ ਜਿਹੜਾ ਇਹਦੇ ਕੋਲ। ਹਾਂ, ਦੇਖ ਸਕਦੇ ਜੀ, ਪਿਓਰ ਨੀਲੀ ਦੀ ਆ ਤੇ ਪੂਰੇ ਹਾਥੀ ਮੱਝਾਂ ਸਾਰੀਆਂ ਜਿਹੜੀਆਂ ਬੜੀਆਂ ਪਲੀਆਂ, ਆ ਵੀ ਬੜੀ ਤਗੜੀ ਮੱਝ ਆ।
ਉੱਤੇ ਤਾਂ ਸਾਰੀਆਂ ਮਈਆਂ ਸਾਰੀਆਂ ਨੀਲੀ ਦੀਆਂ।
ਉਧਰ ਵੀ ਸਭ ਜਿਹੜੀਆਂ ਵਾ ਨੀਲੀ ਦੀਆਂ ਮੱਝਾਂ ਵੀਰ ਜੀ ਨੇ ਰੱਖੀਆਂ। ਡੇਅਰੀ ਦਾ ਕੰਮ ਆ ਤੇ ਚੰਗੀਆਂ ਕੱਟੀਆਂ ਵੀ ਨਾਲ ਪਾਲ ਲੈਂਦੇ ਆ। ਆਹ ਦੇਖ ਸਕਦੇ ਜੀ, ਸਾਰਾ ਹੀ ਮਾਲ ਨੀਲੀ ਦਾ।
ਮਾਲੀ ਵੀ ਨੀਲੀ ਦਾ ਹੀ ਸਾਡੇ ਕੋਲ।
ਆਹ ਦੇਖ ਸਕਦੇ, ਕੱਟਾ ਵੀ ਨੀਲੀ ਦਾ ਰੱਖਿਆ ਵਾ।
ਨੀਲੀ ਦਾ।
ਆਹ ਵੀ ਮੱਝ ਨੀਲੀ ਦੀ ਆ। ਬਾਹਰ ਵੀ ਕੁਛ ਮੱਝਾਂ ਬੱਝੀਆਂ, ਉਹ ਵੀ ਸਾਰੀਆਂ ਨੀਲੀ ਦੀਆਂ ਤੇ ਸਾਰੀਆਂ ਚੰਗੇ ਦੁੱਧ ਵਾਲੀਆਂ। ਕਿੰਨੇ ਕੁ ਦੁੱਧ ਵਾਲੀਆਂ ਵੀਰ ਜੀ ਮੱਝਾਂ ਆਪਣੇ ਕੋਲ?
22-23 ਲੀਟਰ ਤੋਂ ਘੱਟ ਕੋਈ ਵੀ ਨਹੀਂ ਰੱਖੀ ਭਾਜੀ।
ਅੱਛਾ, 22 23।
ਆਪਣਾ ਦੁੱਧ ਡੇਅਰੀ ਦਾ ਕੰਮ ਆ, ਸਾਨੂੰ ਮਹੀਂ ਚੰਗੀ ਤੋਂ ਚੰਗੀ ਵਾਰਾ ਦਿਖਾਂਦੀ, ਮਾੜੀ ਮਹੀਂ ਨਹੀਂ ਲਿਆਈ।
ਅੱਛਾ, 22-23 ਲੀਟਰ ਤੋਂ ਥੱਲੇ ਮੱਝ ਹੈ ਹੀ ਨਹੀਂ ਕੋਈ ਵੀ?
ਕੋਈ ਵੀ।
ਕੋਈ ਵੀ ਨਹੀਂ 22-23 ਲੀਟਰ ਤੋਂ ਥੱਲੇ।
ਹੁਣ ਆਹ ਕੋਈ ਸੂਈ ਹੋ ਗਈ, ਸੱਤਵੇਂ ਅੱਠਵੇਂ ਸੂਏ ਆ ਤੇ ਹੁਣ ਇਹਦੇ ਥੱਲੇ ਆ ਵੇਲੇ 16 ਤੋਂ 17 ਲੀਟਰ ਤਿਆਰ ਆ।
ਅੱਛਾ, ਅੱਠਵਾਂ ਸੂਆ ਮੱਝ ਆ ਤੇ।
ਅੱਠਵਾਂ ਸੂਆ ਵਾ ਇਹ ਵੇਲੇ।
ਠੀਕ ਆ।
ਹਾਂਜੀ।
ਤੇ ਸੂਈ ਨੂੰ ਕਿੰਨਾ ਚਿਰ ਹੋਇਆ ਇਹਨੂੰ?
ਇਹਨੂੰ 5 ਮਹੀਨੇ ਹੋ ਗਏ ਜੀ।
5 ਮਹੀਨੇ ਨੂੰ ਸੂਈ ਨੂੰ ਹੋ ਗਏ ਤੇ ਅੱਠਵਾਂ ਸੂਆ ਤੇ।
3 ਮਹੀਨਿਆਂ ਦੀ ਪ੍ਰੈਗਨੈਂਟ ਹੈਗਾ।
ਅੱਛਾ, 3 ਮਹੀਨਿਆਂ ਦੀ ਗੱਭਣ ਵੀ ਆ। ਤੇ ਆਹ ਦੇਖ ਸਕਦੇ ਜੇ, ਆਹ ਹੁੰਦੇ ਡੇਅਰੀਆਂ ਵਾਲਿਆਂ ਦੇ ਪਸ਼ੂ ਜਿਹੜਾ, ਤਾਂਹੀਓ ਲੋਕ ਜ਼ਿਆਦਾ ਡੇਅਰੀਆਂ ਵਾਲੇ ਦੇ ਪਸ਼ੂ ਪਸੰਦ ਕਰਦੇ ਆ, ਕਿਉਂਕਿ
ਆਹ ਕੱਟਾ ਉਹ ਮਹੀਂ ਦਾ ਜੀ।
ਉਸ ਤਰ੍ਹਾਂ ਕਿਸੇ ਨੇ ਕਹਿਣਾ ਕਿ ਇਹ ਖੋਲਾ ਹੀ ਆ ਤੇ ਇਹਦਾ ਕੀ ਕਰਨਾ, ਤੇ ਪਰ ਦੁੱਧ ਜਿਹੜਾ ਵਾ 16 ਲੀਟਰ ਆ।
ਪਿਓਰ ਤੇ ਤਿਆਰ ਆ,
3 ਮਹੀਨਿਆਂ ਦੀ ਗੱਭਣ ਵੀ ਆ ਤੇ ਤੇ ਉਹ ਵੀ ਇੱਕ ਬੱਚਾ ਬੜਾ ਖੂਬਸੂਰਤ ਆ।
ਚਵਾ ਵੀ ਸਕਦੇ ਆ ਜੀ, ਕੋਈ ਗੱਲ ਨਹੀਂ। ਹਾਂ, ਪਿਓਰ ਨੀਲੀ ਦਾ ਵੇਖੋ, ਧੁੰਨ ਵੀ, ਧੁੰਨ ਤੇ ਵੀ ਨਿਸ਼ਾਨ ਆ ਵੇਖੋ।
ਤਾਈਓ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿ ਡੇਅਰੀ 'ਚ ਪਸ਼ੂ ਜਿਹੜਾ ਲੈਣਾ ਵਾ, ਕਿਉਂਕਿ ਡੇਅਰੀ ਦੇ ਪਸ਼ੂ ਸਾਰੇ ਹੀ ਚੰਗੇ ਹੁੰਦੇ ਆ।
ਨੀਲੀ ਦਾ ਪਿਓਰ ਕੱਟਾ ਵਾ, ਨੀਲੀ ਦਾ ਵਾ।
ਠੀਕ ਆ। ਤੇ ਚਲੋ ਹੁਣ ਆ ਮੱਝ ਜਿਹੜੀ ਵੀਰ ਜੀ ਹੁਣਾਂ ਨੇ ਵੇਚਣੀ ਆ। ਇਹਨੇ ਵੀਰ ਜੀ ਸੱਜਰ ਨੇ ਕਿੰਨਾ ਕੁ ਦੁੱਧ ਚਵਾਇਆ ਜੇ?
ਇਹਦੇ ਥੱਲੇ 22 ਲੀਟਰ ਠੰਡਾ ਕਰਕੇ ਮਿਣਿਆ ਜੇ।
ਅੱਛਾ, 22 ਲੀਟਰ ਦੁੱਧ ਤੁਸੀਂ ਹੱਥੀਂ ਚੋਇਆ ਵਾ?
ਹੱਥੀਂ ਚੋਇਆ ਆਪਣੇ।
ਠੀਕ ਹੈ।
ਤੀਜੇ ਸੂਏ ਐਰਕੀ ਗੱਭਣ ਆ।
ਅੱਛਾ।
ਪਿਛਲੀ ਵਾਰ ਤੇ ਦੁਬਾਲੀ ਦੇ ਉੱਤੋਂ ਲਈ ਇੱਥੋਂ ਮੰਡੀਓਂ ਆਪਣੇ।
ਮੰਡੀ ਚੋਂ ਲਈ।
ਬੱਲੇ ਮੰਡੀ ਤੋਂ ਲਈ।
ਠੀਕ ਹੈ।
ਹਾਂਜੀ।
ਪਰ ਮੱਝ ਦੇ ਛੋਟੇ ਹਾਥੀ ਚ ਆ ਜੂਗੀ ਪੂਰੀ?
ਮੱਝ ਦੇ ਨਹੀਂ ਆਉਣੀ ਜੀ।
ਛੋਟੇ
407 ਚ ਆਊਗੀ, ਛੋਟੇ ਹਾਥੀ।
ਛੋਟੇ ਹਾਥੀ ਚ ਨਹੀਂ ਕਹਿੰਦੇ ਪੂਰੀ ਆਉਣੀ, ਬਾਕੀ ਜੇ ਆਵੇ ਤੇ ਮਸਾਂ ਫਸ ਫੁਸ ਕੇ ਆਉਣੀ ਆ। ਪੂਰੀ ਜਵਾਨ ਆ, ਕਹਿਣ ਦਾ ਭਾਵ ਇਹ ਆ ਕਿ ਰਾਜੀ ਆ ਪੂਰੀ, ਸਾਂਭ ਵੀ ਚੰਗੀ ਆ। ਇੱਧਰ ਵੀ ਮਾਲ ਬੱਝਾ ਆ।
ਇੱਧਰ ਵੀ ਗਾਈਆਂ ਇੱਧਰ।
ਚਲੋ ਇੱਕ ਵਾਰੀ ਤੋਰ ਦੋ ਉਧਰ ਨੂੰ। ਕਿੰਨਾ ਚਿਰ ਖੜਦੀ ਜੇ ਅਜੇ?
ਇਹ ਵੀਰ ਜੀ ਨੂੰ 9ਵਾਂ ਮਹੀਨਾ ਜਾਣ ਡਿਆ ਜੀ।
9ਵਾਂ ਮਹੀਨਾ ਜਾਣ ਡਿਆ।
ਹਾਂਜੀ, ਡੇਢ ਕੁ ਮਹੀਨੇ ਦੀ ਕੱਚੀ ਆ ਜੇ, ਮਹੀਨੇ ਸਵਾ ਮਹੀਨੇ ਦੀ ਕੱਚੀ ਆ।
ਮਤਲਬ ਮਹੀਨੇ ਤੋਂ ਡੇਢ ਮਹੀਨਾ ਖੜਦੀ ਆ। ਪੂਰੀ ਵੱਡੀ ਮੱਝ ਆ ਕਿ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ, ਥੱਲੇ ਵੀ ਝਾਲਰ ਆਪਾਂ ਦੇਖ ਸਕਦੇ ਚੰਗੀ ਆ ਤੇ ਪੂਰੀ ਰਾਜੀ ਆ।
ਮਿਲਕ ਵੈਨ ਵਿਖਾਓ ਪਰਲੇ ਬੰਨੇ, ਵੇਖੋ ਕਿੱਡੀ ਤਕੜੀ।
ਆਹ ਦੇਖ ਸਕਦੇ ਪੂਰੀ ਮੋਟੀ ਮਿਲਕ ਵੇਨ ਲੱਗੀ ਆ। ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਆ।
ਇੱਧਰ ਵੇਖ ਲਓ, ਪੂਰੀ ਮੇਰੇ ਬਰਾਬਰ ਹੁੰਦੀ ਹੈ।
ਦੋ ਤਿੰਨਾਂ ਮੱਝਾਂ ਵਰਗੀ ਕੱਲੀ ਆ ਗਈ।
ਜੇ ਰੱਖਣੀ ਤੇ ਚੰਗੀ ਸ਼ੌਂਕ ਨਾਲ ਰੱਖੇ, ਨਹੀਂ ਤੇ ਮਾੜੀ ਦਾ ਵੀ ਫਾਇਦਾ।
ਹਾਂਜੀ ਹਾਂਜੀ, ਨਾਲੇ ਵੈਸੇ ਵੀ ਸ਼ਹਿਰ 'ਚ ਫਿਰ ਤੁਹਾਨੂੰ ਪਤਾ
ਆਪਣਾ ਦੁੱਧ ਦਾ ਕੰਮ ਆ, ਸਾਨੂੰ ਮਾੜਾ ਡੰਗਰ ਵਾਰਾ ਕਿਉਂ ਅਸੀਂ ਵੰਡ ਵੜੇਵਾਂ ਖੁੱਲ੍ਹਾ ਵਾ।
ਵਾਰਾ ਨਹੀਂ ਖਾਂਦੀਆਂ ਹਨਾ। ਠੀਕ ਆ।
ਪਾਈਦਾ ਵਾ, ਇਹ ਕਰਕੇ ਫਿਰ ਉਹ ਮਾੜੇ ਡੰਗਰ ਨੇ ਆਪਣੇ ਵੰਡ ਜੋਗੇ ਮਸਾਂ ਪੈਸੇ ਪੂਰੇ ਕਰਨੇ ਹੁੰਦੇ।
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤੇ ਲੱਖ ਕਰਦੇ, ਤੁਸੀਂ ਦੱਸ ਦਿਓ ਜੋ।
ਛੋਟ ਛਾਟ ਕਰ ਦਈਏ ਵਿੱਚ?
ਜੋ ਕਰਨੀ ਕਰ ਦਿਓ।
5000 ਛੱਡ ਦਈਏ ਫਿਰ।
ਚਲੋ ਛੱਡ ਦਾਂਗੇ।
95,000 ਦੀ ਦੇ ਦਾਂਗੇ।
ਫੇਰ ਵੀ ਆਏ ਗਏ ਦਾ ਮਾਣ ਤਾਣ ਕਰਾਂਗੇ।
ਠੀਕ, ਇਹ ਆ ਵੀ ਇਹਦਾ ਹੁਣ ਦਾ ਮੁੱਲ ਆ ਹਨਾ, ਕਿਉਂਕਿ ਕਿਸੇ ਨੇ ਮਹੀਨਾ ਡੇਢ ਮਹੀਨਾ ਸਾਂਭਣੀ ਆ।
ਦਾ ਮੁੱਲ ਆ। ਸਾਂਭਣੀ ਪੈਣੀ।
ਤੇ ਜਿੱਦਣ ਤਿਆਰ ਹੋਈ ਉਦਣ ਤੇ ਫਿਰ ਉਦਣ ਤੇ ਫਿਰ ਵੱਧ, ਇਹਨੇ ਹੁਣ ਵੀ ਦੀਵਾਲੀ ਦੇ ਲਾਗੇ ਜਾ ਕੇ ਤਿਆਰ ਹੋਣਾ।
1.5 ਲੱਖ ਦੀ ਆ ਹੱਸ ਕੇ। ਲਾਗੇ ਬੰਨੇ, ਹਾਂਜੀ।
ਤੇ ਫਿਰ ਭਾਵੇਂ ਕਿਸੇ ਨੇ ਦੀਵਾਲੀ ਤੇ ਵੇਚਣੀ ਹੋਵੇ ਤੇ ਫਿਰ ਵਿਕ ਜਾਣੀ ਚੰਗੇ ਪੈਸਿਆਂ ਦੀ।
ਜਿੰਨੇ ਦੀ ਮਰਜ਼ੀ ਵੇਚ ਲੈ।
ਠੀਕ ਹੈ, ਚਲੋ ਗਾਵਾਂ ਵੀ ਦਿਖਾ ਦਈਏ ਹੁਣ।
ਹਾਂਜੀ, ਠੀਕ।
ਗਾਵਾਂ ਤੁਹਾਨੂੰ ਹੌਲੇ ਭਾਅ ਦਿਖਾਉਣੀਆਂ ਵਾ। ਗਾਵਾਂ ਕੁਝ ਉੱਚੇ ਬੱਚੇ ਵਾਲੀਆਂ, ਕੁਝ ਬੱਚੇ ਤੋਂ ਬਿਨਾਂ ਵਾ। ਤੇ ਗਾਵਾਂ ਇਹ ਵੀ ਸੱਜਰਾਂ ਵੀ ਜਿਹੜੀਆਂ ਚੰਗੇ ਰਿਕਾਰਡ ਵਾਲੀਆਂ ਵਾ। ਆਹ ਗਾਂ ਬਾਰੇ ਦੱਸ।
ਹੋ ਗਈ ਵੀਰ ਜੀ, 2 ਮਹੀਨਿਆਂ ਦੀ ਸੂਈ ਹੋ ਗਈ, ਮਗਰ ਵੱਛੀ ਇਹਦੀ।
ਅੱਛਾ।
ਠੀਕ ਆ, ਇਹਦਾ ਜਮਾਂਦਰੂ ਥਣ ਅਗਲਾ ਢਿੱਲੜ ਜੇ।
ਅੱਛਾ, ਚੱਲਦਾ ਨਹੀਂ ਥਣ।
ਹਾਂਜੀ, ਤੇ ਦੁੱਧ ਝੂਠ ਮਾਰਨ ਵਾਲਾ ਇਹ ਐ ਵੇਲੇ 12 ਕਿਲੋ ਖੁੱਲ੍ਹਾ ਹੋਊਗਾ ਥੱਲੇ।
ਤਿਆਰ ਬਿਲਕੁਲ।
ਤਿਆਰ ਆ, ਜਿਹੜਾ ਠੰਡਾ ਕਰਕੇ ਮਿਣ ਕੇ ਦੇ ਦੇਣਾ, ਦੋ ਟਾਈਮ ਚ ਹੋਵੇ, ਕੋਈ ਚਾਰ ਟਾਈਮ ਚ ਹੋਵੇ।
ਠੀਕ ਆ।
ਠੀਕ ਹੈ ਜੀ।
ਤੋਰੋ ਫਿਰ ਇੱਕ ਵਾਰੀ ਨਾ। ਬਾਕੀ ਸਾਂਭੀ ਸੁੰਭੀ ਇਹ ਵੀ ਪੂਰੀ ਆ, ਰਾਜੀ ਆ ਜਿਹੜੀ ਪੂਰੀ ਇਹ ਵੀ। 12 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਤਿਆਰ ਹੈ ਇਹਦੇ ਕੋਲ।
ਇਹਦੇ ਥੱਲੇ 16 ਕਿਲੋ ਹੀ ਉਦਾਂ।
ਅੱਛਾ।
ਝੋਨਾ ਝਾਨਾ ਲਾਉਣ ਕਰਕੇ ਨਾ ਫਿਰ ਡਾਊਨ ਹੋ ਗਏ ਡੰਗਰ।
ਠੀਕ ਆ।
ਇਹ ਕਰਕੇ ਥੋੜ੍ਹਾ ਜਿਹਾ ਨਾ।
ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ ਜਾਇਜ਼ ਜਿਹਾ ਹੀ ਆ, ਛੋਟਾ ਜਿਹਾ ਹੀ ਆ।
ਕਿੰਨਾ?
22,000 ਦੀ ਦੇ ਦਾਂਗੇ।
22,000 ਦੀ। ਜੈਸ ਨੋ ਹੀ ਆ?
ਨਹੀਂ, ਕਰਾ ਲਓ ਤੁਸੀਂ ਛੋਟ।
ਪੂਰੇ 20 ਦੀ ਦੇ ਦਈਏ ਫਿਰ।
ਦੇ ਦਿਓ, ਤਾਂ ਵੀ 500 ਰੁਪਈਆ ਛੋਟ ਕਰ ਦਾਂਗੇ 20 ਚੋਂ ਵੀ।
ਠੀਕ ਆ। ਤੇ ਮਗਰ ਇਹਦੇ ਵੱਛੀ ਆ?
ਮਗਰ ਵੱਛੀ ਆ, 2 ਮਹੀਨੇ ਦੀ ਵੱਛੀ, ਬਾਅਦ ਚ ਵਿਖਾ ਦਿੰਦੇ ਆ।
2 ਮਹੀਨਿਆਂ ਦੀ ਵੱਛੀ ਹੈ ਜੀ। ਆਹ ਬੱਚਾ ਇਹਦਾ ਜੇ, ਵੱਛਾ ਜੇ?
ਇਹਦਾ ਗਾਂ ਦਾ ਜੇ।
ਇਹ ਕਿੰਨੇ ਕੁ ਚਿਰ ਦੀ ਸੂਈ ਜੇ?
ਇਹਨੂੰ ਵੇਖ ਲਓ, ਮਹੀਨਾ ਡੇਢ ਮਹੀਨਾ, ਸਵਾ ਮਹੀਨਾ ਹੀ ਹੋਇਆ ਹੋਣਾ ਜੇ। ਠੀਕ। ਸਿੰਗ ਨਹੀਂ ਜੇ ਨਿਕਲੇ ਜਵਾਕ ਦੇ।
ਠੀਕ ਆ।
ਓਦਾਂ ਹੀ ਵੱਛਾ ਜੇ ਮਗਰ ਇਹਦੇ।
ਤੋਰੋ ਹਾਂ ਕਰੀ ਇਹਨਾਂ ਨੂੰ। ਇਹ ਵੀ ਜਿਹੜੀ ਗਾਂ
ਥੱਲੇ 11, 11.5 ਕਿਲੋ ਖੁੱਲ੍ਹਾ ਤਿਆਰ ਹੈ, ਜਿਹੜਾ ਦੁੱਧ ਮਿਣਤੀ ਵਾਲਾ ਉਹ ਦੱਸਣ ਡਏ ਜੇ।
ਠੀਕ ਆ।
ਉਹ ਨਹੀਂ, ਦੂਜਾ ਦੁੱਧ ਜਿਹੜਾ ਉਹ ਨਹੀਂ ਦੱਸਣ ਡਏ ਜੀ। ਝੂਠ ਮਾਰਦਾ ਨਹੀਂ ਦੱਸਣ ਡਏ, ਦੱਸਣ ਡਏ ਮਿਣਤੀ ਵਾਲਾ।
ਜਿਹੜਾ ਪੱਕਾ ਕਿਸੇ ਨੇ ਚੋ ਹੀ ਲੈਣਾ ਕਿ।
ਹਾਂਜੀ, ਹਾਂਜੀ। ਦੋ ਟਾਈਮ।
ਇਹ ਵੀ ਜਿਹੜੀ ਗਾਂ ਚੰਗੇ ਰਾਜੀ ਰੂਜੀ ਆ।
ਜਿਹੜਾ ਮਰਜ਼ੀ ਕਰ ਲਓ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਤੇ 40 ਕਰਦੇ ਜੇ।
ਅੱਛਾ।
ਜੋ ਤੁਸੀਂ ਕਹੋਗੇ ਉਹ।
ਦੋ ਹੀ ਛੱਡ ਦਈਏ ਇਹਦਾ ਵੀ।
ਦੋ ਛੱਡ ਦਈਏ?
ਹਾਂਜੀ।
ਚਲੋ ਦੋ ਛੱਡ ਦਾਂ।
ਚਲੋ ਬਾਕੀ ਕੋਈ ਫੋਨ ਲਾਵੇ ਹਨਾ।
ਕੋਈ ਫੋਨ ਲਾਵੇ ਦੇ ਦਾਂਗੇ, ਕੋਈ ਨਹੀਂ, ਜਿੱਥੇ ਕੋਈ ਕਹੂਗਾ।
ਠੀਕ ਆ। ਹਾਂਜੀ। ਤੇ ਇੱਕ ਆਹ ਗਾਂ ਜੇ ਹੁਣ?
ਹਾਂਜੀ, ਇਹਦੇ ਕੋਲ ਐ ਵੇਲੇ 13 ਕਿਲੋ ਤਿਆਰ ਆ।
ਤਿਆਰ ਜਿਹੜਾ।
ਤੇ ਇਹ 2 ਮਹੀਨਿਆਂ ਦੀ ਸੂਈ ਜੇ, ਪਰ ਇਹਦਾ ਬੱਚਾ ਹੈ ਨਹੀਂ ਆ।
ਇਹਦਾ ਬੱਚਾ।
ਝੂਠ ਨਹੀਂ ਮਾਰਨਾ। ਠੀਕ। ਐ ਵੇਲੇ 13 ਕਿਲੋ ਜਿਹੜਾ ਮਰਜ਼ੀ ਵੀ ਚੋ ਕੇ ਮਿਣ ਕੇ ਖੜ ਸਕਦਾ ਤੇ 1.5 ਤੋਂ 2 ਮਹੀਨਿਆਂ ਦੇ ਵਿੱਚ ਸੂਈ ਹੋਊਗੀ।
ਠੀਕ ਹੈ ਜੀ। 13 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ।
ਹਾਂ।
ਚਲੋ ਅੱਜ ਲੈ ਆਓ ਫਿਰ। ਨਿੱਕੇ ਨਿੱਕੇ ਸਿੰਗ ਇਹਦੇ ਹੈਗੇ ਆ।
ਝੁੰਗੀ ਜੇ।
ਬਾਕੀ ਉਤਨਾ ਇਹ ਵੀ ਸੋਹਣੀ ਵੈੜ ਆ। ਝੱਬੂ ਦਾ ਥੋੜ੍ਹਾ ਜਿਹਾ ਕਰਦੀ। ਪਹਿਲਾਂ ਸੰਗਲ ਪਾਏ ਸੀ ਇਹਨਾਂ, ਉਹ ਵੇਖੋ ਸੰਗਲ ਉੱਥੇ ਹੀ ਬੰਨ੍ਹਿਆ ਵਾ। ਝੱਬੂ ਜੇ ਇਹਨਾਂ ਹੁਣੇ ਪਾਇਆ ਵਾ। ਡੇਰੀਆਂ 'ਚ ਆਮ ਸੰਗਲ ਹੀ ਪਾਏ ਹੁੰਦੇ, ਝੱਬੂ ਘੱਟ ਹੀ ਪਾਏ ਹੁੰਦੇ।
ਠੰਡੀ ਧੀਰੀ ਆ ਵੇਖੋ।
ਉਸ ਤਰ੍ਹਾਂ ਠੰਡੀ ਧੀਰੀ ਆ।
ਜਿੱਦਾਂ ਮਰਜ਼ੀ ਬਹਿ ਕੇ ਧਾਰਾਂ ਜੋ ਮਰਜ਼ੀ।
ਅੱਛਾ, ਉਸ ਤਰ੍ਹਾਂ ਠੰਡੀ ਧੀਰੀ ਆ, ਬਸ ਇਹ ਕਿ ਝੱਬੂ ਫਿਰ ਹੁਣੇ ਹੀ ਪਾਇਆ ਵਾ। ਹਾਂ, ਭਾਵੇਂ ਇਸ ਤਰ੍ਹਾਂ ਹੀ ਰੱਸੀ ਪਾਓ ਤੇ ਭਾਵੇਂ ਨਾ ਪਾਓ।
ਨਾ ਪਾਓ ਜੀ, ਕੋਈ ਤੰਗੀ ਨਹੀਂ।
ਠੀਕ ਹੈ, ਠੀਕ ਹੈ, ਚਲੋ। ਆਹ ਦੇਖੋ। ਠੀਕ ਜੀ। ਹਾਂ, ਸਾਡੇ ਆਉਣ ਤੋਂ ਪਹਿਲਾਂ ਹੀ ਆਹੀ ਸੰਗਲ ਨਾਲ ਬੱਝੀ ਜਿਹੜਾ ਵਾ।
ਸੰਗਲ ਨਾਲ ਬੱਝੀ।
ਤੇ ਆਹ ਝੱਬੂ ਹੁਣ ਪਾਇਆ ਇਹਨੇ।
ਉਹ ਨਾ ਝੱਬੂ ਕਰਕੇ ਥੋੜ੍ਹਾ ਜਿਹਾ ਕਰਦੀ ਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਤੇ 32,000 ਦੀ ਦੇ ਦਾਂਗੇ।
32,000 ਦੀ?
ਹਾਂਜੀ।
ਤੇ ਵਿੱਚੋਂ ਕਰ ਦੋਗੇ ਮਾਣ ਤਾਣ ਹੋਰ?
ਲਾਸਟ ਆ, ਜੋ ਕਰਾਉਣਾ ਕਰਾ।
ਪੂਰੇ 30 ਦੀ ਦੇ ਦਈਏ।
1000 ਹੋਰ ਛੱਡ ਦਾਂਗੇ।
ਅੱਛਾ, 29,000 ਦੀ ਦੇ ਦੋਗੇ?
29,000 ਦੀ ਦੇ ਦਾਂਗੇ। ਹਾਂਜੀ।
ਚਲੋ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਫੋਨ ਲਾਵੇ, ਕੋਈ ਗੱਲ ਨਹੀਂ।
ਮਾਣ ਤਾਣ ਵਿੱਚੋਂ ਠੀਕ ਹੈ ਜੀ।
ਮਾਣ ਤਾਣ ਕਰ ਦਾਂਗੇ, ਕੋਈ ਗੱਲ ਨਹੀਂ।
ਤੇ ਠੀਕ ਹੈ ਵੀਰ ਜੀ, ਬਾਕੀ ਇਹ ਆ ਵੀ ਚਲੋ ਇੱਥੇ ਆ ਕੇ ਕੋਈ ਆਪਣੀ ਤਸੱਲੀ ਕਰਕੇ
ਕਰਕੇ ਖੜੇ, ਦੋ ਟਾਈਮ, ਚਾਰ ਟਾਈਮ, ਜਿੰਨੇ ਚਿਰ ਮਰਜ਼ੀ ਕੋਈ ਆਓ ਜੀ, ਕੋਈ ਪਾਬੰਦੀ ਨਹੀਂ ਆ।
ਵੇਖ ਚਾ। ਆਪਣੀ ਮਰਜ਼ੀ ਨਾਲ ਪਸੰਦ ਕਰਕੇ ਵੇਚ ਚਾਖ ਕੇ ਖੜੇ, ਇੱਥੋਂ ਹੀ ਤਸੱਲੀ ਕਰਕੇ ਖੜੇ, ਬਾਅਦ ਚ ਕੋਈ ਗੱਲ ਇੱਧਰ ਉੱਧਰ ਜੋਗੀ ਰਹਿ ਹੀ ਨਾ ਜਾਵੇ।
ਹਾਂਜੀ, ਆ ਜਾਓ, ਵੱਛੀ ਵਿਖਾ ਦਈਏ ਭਾਜੀ ਵੀ ਇਹਦੀ ਗਾਂ।
ਵੱਛੀ ਇਹਦੀ ਰਹਿ ਗਈ, ਉਹ ਦਿਖਾ ਦਈਏ ਤੁਹਾਨੂੰ। ਆਹ ਵੱਛੀ ਉਹਦੀ ਗਾਂ ਦੀ।
ਹਾਂ, ਮਹੀਨੇ ਦੀ ਲਾ ਲੇ ਕੋਈ, ਦੋਵਾਂ ਦੀ ਲਾ ਲੇ, ਭਾਵੇਂ ਤਿੰਨਾਂ ਦੀ ਲਾ ਲੇ, ਸਾਹਮਣੇ ਜੇ ਤੁਹਾਡੇ।
ਠੀਕ ਹੈ।